ਹਾਂਜੀ, ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਪਲਾਜ਼ੋ ਦੀ, ਜਿਹੜਾ ਆਪਣਾ ਵਿਚਾਲੇ ਪਿਆ ਸੀਗਾ, ਜਾਣੀ ਕਿ ਆਪਾਂ ਉਹਨੂੰ ਸਾਰੇ ਨੂੰ ਬਣਾ ਲਿਆ ਸੀ, ਸਿਰਫ ਆਪਾਂ ਨੇ ਇਕੱਲਾ lastic ਤੇ ਛੱਡਿਆ ਸੀ। ਉਹ ਅੱਜ lastic ਪਾਉਣਾ ਦੱਸਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਕਿਵੇਂ lastic ਪਾਉਣਾਗਾ। ਦੇਖੋ, ਜਿਵੇਂ ਆਪਣੇ ਕੋਲੇ ਆ ਰੈਡੀ ਹੋਇਆ ਹੋਇਆ ਪਲਾਜ਼ੋ, ਆਪਾਂ ਨੇ ਉਹੀ ਪਲਾਜ਼ੋ ਦਿਖਾਇਆ। ਦੇਖੋ, ਤੁਹਾਨੂੰ ਨੀਚੇ ਤੋਂ ਸਾਰਾ ਰੈਡੀ ਹੋਇਆ ਹੋਇਆ, ਸਿਰਫ ਇਕੱਲਾ ਉੱਪਰੋਂ lastic ਪਾਉਣ ਵਾਲਾ ਰਹਿੰਦਾ। ਤੁਸੀਂ lastic ਨੂੰ ਕਿਸ ਤਰੀਕੇ ਨਾਲ ਮਿਣਨਾ, ਬਾਹਲੇ ਤਾਂ ਦੇਖੋ ਹਿੱਪ ਮਿਣਦੇ ਹੁੰਦੇ ਆ, ਬਾਹਲਾ ਤੁਸੀਂ lastic ਨੂੰ ਦੇਖਣਾਗਾ ਵੀ lastic ਤੁਹਾਡਾ ਕਿੰਨਾ ਕੁ ਸਟ੍ਰੈਚੇਬਲ ਆ। ਇੱਕ ਤਾਂ ਦੇਖੋ ਹੁੰਦਾ ਬਹੁਤ ਹੀ ਜ਼ਿਆਦਾ ਟਾਈਟ ਹੁੰਦਾ, ਜਿਹਦੇ ਵਿੱਚ ਬਿਲਕੁਲ ਵੀ ਸਟ੍ਰੈਚ ਨਹੀਂ ਹੁੰਦਾ, ਉਹ ਘੱਟੋ ਘੱਟ ਆਪਾਂ ਨੂੰ 3-4 ਇੰਚ ਵੱਧ ਪਾਉਣਾ ਪੈਂਦਾ। ਇੱਕ ਹੁੰਦਾ ਫਲੈਕਸੀਬਲ, ਇੱਕ ਥੋੜਾ ਜਿਹਾ ਮੰਨ ਲਓ ਕਿਵੇਂ ਕਹਿ ਸਕਦੇ ਹਾਂ ਆਪਾਂ, ਨਾ ਹੀ ਤਾਂ ਜ਼ਿਆਦਾ ਉਹ ਟਾਈਟ ਹੁੰਦਾ ਤੇ ਨਾ ਹੀ ਜ਼ਿਆਦਾ ਲੂਜ਼ ਹੁੰਦਾ, ਠੀਕ ਹੁੰਦਾ। ਇਹ ਉਦਾਂ ਦਾ lastic ਆ ਤੇ ਨਾ ਹੀ ਜ਼ਿਆਦਾ ਟਾਈਟ ਆ ਤੇ ਨਾ ਹੀ ਜ਼ਿਆਦਾ ਲੂਜ਼ ਆ। ਦੇਖੋ, ਜਿਵੇਂ ਜਿਨ੍ਹਾਂ ਦਾ ਇਹ ਪਲਾਜ਼ੋ ਆ ਉਹ ਜ਼ਿਆਦਾ ਟਾਈਟ ਨਹੀਂ ਪਹਿਨਦੇ, ਮੰਨ ਲਓ ਰਾਉਂਡ ਦੇ ਵਿੱਚ ਉਹਨਾਂ ਦੇ lastic 14 ਇੰਚ ਮੰਨ ਲਓ ਇੱਕ ਸਾਈਡ ਦਾ ਤਿਆਰ ਹੁੰਦਾ, ਟੋਟਲ 28 ਇੰਚ। ਤੁਸੀਂ ਪਲਾਜ਼ੋ ਤੋਂ lastic ਕਿਵੇਂ ਮਿਣ ਸਕਦੇ ਹੋ ਵੀ ਕਿੰਨਾ lastic ਪਾਈਏ? ਬਾਹਲੇ ਤਾਂ ਆਪਾਂ ਹਾਫ ਇੰਚ ਮਿਣ ਲੈਂਦੇ ਹਾਂ ਵੀ ਇਹਦਾ ਹਾਫ ਮਿਣ ਲਓ ਪਲਾਜ਼ੋ ਦਾ। ਦੇਖੋ, ਇਸ ਤਰੀਕੇ ਨਾਲ ਹਾਫ ਮਿਣ ਲਓ, ਪਰ ਆਪਾਂ ਨੂੰ lastic ਪਾਉਣ ਵਿੱਚ ਦਿੱਕਤ ਆਊਗੀ। ਦੇਖੋ, ਜੇ ਆਪਣਾ ਟਾਈਟ ਵਾਲਾ, ਜੇ ਤਾਂ ਲੂਜ਼ ਆ lastic ਫਿਰ ਤਾਂ ਕੋਈ ਪ੍ਰੋਬਲਮ ਨਹੀਂ, ਜਾਂ 1 ਇੰਚ lastic ਆ, ਜੇ ਚੌੜਾਈ ਦੇ ਵਿੱਚ 1.25 ਇੰਚ 2 ਇੰਚੀ ਆ ਤਾਂ ਆਪਾਂ ਨੂੰ ਇਹ ਵੱਧ ਪਾਉਣਾ ਪਊਗਾ। ਉਹ ਤੁਸੀਂ ਕਿਸ ਤਰੀਕੇ ਨਾਲ ਕਿੰਨਾ ਵੱਧ ਪਾਉਣਾ, ਦੇਖੋ ਆਪਾਂ ਨੇ ਬਰਾਬਰ ਧਰ ਲਿਆ, ਕਿਉਂਕਿ ਬੈਕ ਆਪਾਂ ਨੇ ਵੱਧ ਚੜਾ ਕੇ ਕੱਟੀ ਹੁੰਦੀ ਆ, ਫਰੰਟ ਹੁੰਦਾ ਛੋਟਾ, ਪਰ ਆਪਾਂ ਇਹਦੇ ਕਰ ਲੈਨੇ ਆ ਚਾਰ ਹਿੱਸੇ lastic ਦੇ। ਜਦੋਂ ਇਹਨੂੰ ਆਪਾਂ ਉਹ ਕਰਦੇ ਆ, ਇਹ ਵੀ ਤੁਹਾਨੂੰ ਦੱਸਾਂਗੇ। ਜੇ ਤਾਂ ਨਾਰਮਲ ਬੈਕ ਵੱਧ ਪਾਈ ਆਪਣੇ 2 2.25 ਇੰਚ, ਫਿਰ ਤਾਂ ਤੁਸੀਂ ਚਾਰ ਹਿੱਸੇ ਕਰਕੇ ਹੀ ਸਹੀ ਆ ਜਾਊਗਾ। ਜੇ ਬੈਕ ਤੁਸੀਂ ਘੱਟੋ ਘੱਟ 3-4 ਇੰਚ ਵੱਧ ਲੈ ਰਹੇ ਹੋ ਤਾਂ ਤੁਸੀਂ ਉਹਦੇ ਨਿਸ਼ਾਨ ਕਿਵੇਂ ਲਗਾਉਣੇ, ਆਪਾਂ ਦੋਨੋਂ ਤਰੀਕਿਆਂ ਦੇ ਵਿੱਚ ਦੱਸਾਂਗੇ ਤੁਹਾਨੂੰ lastic ਕਿਵੇਂ ਪਾਉਣਾਗਾ। ਦੇਖੋ, lastic ਨੂੰ ਤੁਸੀਂ ਇਸ ਤਰ੍ਹਾਂ ਪਲਾਜ਼ੋ ਨੂੰ ਰੱਖ ਲੈਣਾਗਾ, ਐਦਾਂ ਮਿਣ ਕੇ ਲੈ ਕੇ ਜਾਓਗੇ ਕਿੰਨੇ ਇੰਚ ਵੱਧ ਪਾਉਣਾ। ਤੁਸੀਂ ਮੰਨ ਕੇ ਚੱਲੋ 3 3.5 ਇੰਚ ਵੱਧ ਪਾਓਗੇ। ਆਪਾਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦੇ ਆ। ਦੇਖੋ, ਮੰਨ ਲਓ 3 3.5 ਇੱਥੇ ਆ ਰਿਹਾ, ਇਹਨੂੰ ਇਸ ਤਰ੍ਹਾਂ ਮਿਣ ਕੇ ਦੇਖੋਗੇ ਤਾਂ lastic ਕਿੰਨਾ ਆਊਗਾ। ਦੇਖੋ 14 ਇੰਚ, ਦੇਖੋ 28 ਇੰਚ। ਕਈ ਵਾਰ lastic ਟਾਈਟ ਵੀ ਪਹਿਨਦੇ ਹੁੰਦੇ ਨੇ, ਜ਼ਿਆਦਾ ਲੂਜ਼ ਨਹੀਂ ਪਹਿਨਦੇ, ਤਾਂ ਤੁਸੀਂ ਨੇ 2 ਇੰਚ ਵੱਧ ਪਾਉਣਾ। ਜਿਵੇਂ ਇਹ ਲੂਜ਼ ਪਹਿਨਦੇ ਆ, ਜ਼ਿਆਦਾ ਟਾਈਟ ਨਹੀਂ, ਤਾਂ ਆਪਾਂ 3 3.5 ਇੰਚ ਇਹ ਵੱਧ ਲਵਾਂਗੇ। ਤਾਂ ਆਪਾਂ ਇੱਥੋਂ ਇਹਦੀ ਕਟਿੰਗ ਕਰ ਦਾਂਗੇ। ਦੇਖੋ, ਜਦੋਂ ਵੀ ਤੁਸੀਂ ਪਲਾਜ਼ੋ ਦਾ ਕਿਸੇ ਦਾ ਪਾਇਆ ਹੋਇਆ lastic ਇਸ ਤਰੀਕੇ ਨਾਲ ਮਿਣੋਗੇ, ਮੰਨ ਲਓ ਤਾਂ ਉਹ 14 ਦਿੱਤਾ ਹੋਇਆ, ਤਾਂ ਤੁਸੀਂ 14 ਇੰਚ ਹੀ ਕਟਾਈ ਦਾ ਪਾਉਣਾ, ਯਾਨੀ ਕਿ 28 ਇੰਚ ਕਟਾਈ ਦਾ ਇਸ ਤਰੀਕੇ ਨਾਲ ਪਾਉਣਾਗਾ। ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ lastic ਨੂੰ ਸਾਰਾ ਫੁੱਲ ਪਾ ਕੇ ਜਦੋਂ ਇਹਦੇ ਸੈਂਟਰ ਵਾਲੀ ਸਿਲਾਈ ਲਗਾਉਂਦੇ ਆ ਤਾਂ ਹਾਫ ਇੰਚ ਵਗੈਰਾ lastic ਉਹਦੇ ਨਾਲ ਵੱਧ ਜਾਂਦਾ ਸਿਲਾਈ ਲਾਉਣ ਦੇ ਨਾਲ। ਤਾਂ ਤੁਸੀਂ ਜਿੰਨਾ ਉਹਦੇ ਪਾਇਆ ਹੋਊਗਾ ਓਨਾ ਮਿਣ ਕੇ ਤੁਸੀਂ ਉਹਦੀ ਕਟਿੰਗ ਕਰ ਲੈਣੀ ਆ। ਇਸ ਤਰ੍ਹਾਂ ਦੇਖੋ ਆਪਣਾ lastic ਆ, ਤਾਂ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਚੜਾ ਕਰਕੇ ਤੇ ਸੀਨ ਲਗਾਵਾਂਗੇ, ਫਿਰ ਆਪਾਂ ਇਹਦੇ ਚਾਰ ਹਿੱਸੇ ਕਰਾਂਗੇ ਨਾਰਮਲ ਵਾਸਤੇ। ਜੇ ਜਿਹਦੇ ਬੈਕ ਜ਼ਿਆਦਾ ਵੱਧਦਾ ਉਹਦੇ ਵੀ ਦੱਸਾਂਗੇ ਤੁਸੀਂ ਕਿਵੇਂ ਕਰਨੇ ਆ। ਹੁਣ ਆਪਾਂ lastic ਪਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਦੇਖੋ ਆਪਾਂ ਨੇ ਰਾਉਂਡ lastic ਤੇ ਜੋੜ ਲਗਾ ਲਿਆ, ਇਸ ਤਰੀਕੇ ਨਾਲ ਆਪਣੇ ਜੋੜ ਲਗਾਇਆ। ਹੁਣ ਇਹਦੇ ਆਪਾਂ ਕਰਾਂਗੇ ਚਾਰ ਹਿੱਸੇ। ਚਾਰ ਹਿੱਸੇ ਤੁਸੀਂ ਨੇ ਕਿਵੇਂ ਕਰਨੇ ਆ? ਜੇ ਨਾਰਮਲ 2 ਇੰਚ ਦੀ ਬੈਕ ਵੱਧ ਪਾਈ ਆ ਤਾਂ ਦੇਖੋ ਇਸ ਤਰ੍ਹਾਂ ਫੜਾਂਗੇ ਆਪਾਂ ਇਹਨੂੰ, ਇੱਥੇ ਮਾਰਕ ਕੀਤਾ, ਫਿਰ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾਉਣਾਗਾ, ਇੱਧਰ ਮਾਰਕ ਕਰ ਲਿਆ ਆਪਾਂ ਨੇ, ਇਸੇ ਤਰ੍ਹਾਂ ਇਸ ਸਾਈਡ ਤੇ ਕਰ ਲਿਆ। ਇਹ ਤਾਂ ਦੇਖੋ ਆਪਾਂ ਨੇ ਨਾਰਮਲ ਜਿਹਦੇ 2 ਇੰਚ ਬੈਕ ਵੱਧ ਪਾਈ ਆ ਉਹਦੇ ਸਹੀ ਰਹੂਗਾ। ਜੀ ਦੇਖੋ ਆਪਾਂ ਨੇ ਇਹਦੇ ਚਾਰ ਹਿੱਸੇ ਬਣਾ ਲਏ, ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਨਿਸ਼ਾਨ ਲਗਾ ਲਏ, ਇਸ ਤਰ੍ਹਾਂ ਚਾਰ ਹਿੱਸਿਆਂ ਦੇ ਉੱਪਰ ਨਿਸ਼ਾਨ ਲਗਾ ਲਏ। ਹੁਣ ਜਿਨ੍ਹਾਂ ਦੀ ਬੈਕ ਆਪਾਂ ਬਹੁਤ ਜ਼ਿਆਦਾ ਵੱਧ ਚੜਾ ਕੇ ਕੱਟਦੇ ਹਾਂ, ਜਿਵੇਂ 3 3.5 ਇੰਚ ਬੈਕ ਕੱਟਦੇ ਹਾਂ, ਤਾਂ ਤੁਸੀਂ ਉਹਦੇ ਨਿਸ਼ਾਨ ਕਿਸ ਤਰੀਕੇ ਨਾਲ ਲਗਾਉਣੇ ਆ। ਦੇਖੋ ਆਹ ਤਾਂ ਆਪਣਾ ਹੋ ਗਿਆ ਬਰਾਬਰ ਨਿਸ਼ਾਨ, ਇੱਕ ਆਹ ਸਾਈਡ ਤੇ ਹੋ ਗਿਆ, ਇੱਕ ਆਹ ਸਾਈਡ ਤੇ ਹੋ ਗਿਆ। ਜਿਹੜਾ ਸੈਂਟਰ ਵਾਲਾ ਲਾਉਣਾ ਤੁਸੀਂ ਕਿਵੇਂ ਲਗਾਉਣਾਗਾ? ਆਹ ਆਪਣਾ ਹੋ ਗਿਆ ਹਾਫ, ਚੌਥਾ ਹਿੱਸਾ ਬਣ ਰਿਹਾ ਦੇਖੋ ਇਹਦਾ। ਤਾਂ ਤੁਸੀਂ ਨੇ ਜਿਹੜਾ ਫਰੰਟ ਤੇ ਪਾਉਣੇ ਆ ਉਹ ਤੁਸੀਂ 1 ਇੰਚ ਛੋਟਾ ਕਰਕੇ ਪਾਉਣੇ ਆ। ਜਦੋਂ ਦੀ ਉਹ ਨਿਸ਼ਾਨ ਆਪਣੇ ਆ ਤਾਂ ਦੇਖੋ ਅੱਧ ਵਾਲਾ ਹੋ ਗਿਆ, ਉਹ ਤੁਸੀਂ ਇੱਥੋਂ ਧਰ ਕੇ ਨਿਸ਼ਾਨ ਲਗਾ ਲਿਓ 1 ਇੰਚ ਤੇ, ਕਿਉਂਕਿ ਬੈਕ ਆਪਣੇ ਵੱਧ ਪਾਈ ਹੈ, ਕਿਉਂਕਿ ਬੈਕ ਵਾਲਾ ਹਿੱਸਾ ਜ਼ਿਆਦਾ ਹੋ ਗਿਆ, ਫਰੰਟ ਵਾਲਾ ਹੋ ਗਿਆ ਛੋਟਾ, ਕਿਉਂਕਿ ਬੈਕ ਤੋਂ ਆਪਾਂ ਨੇ ਕਟਿੰਗ ਵੀ ਪਾਈ ਹੋਈ ਆ ਤੇ ਚੜਾਅ ਵੀ ਨਹੀਂ ਕੱਟਿਆ ਹੋਇਆ। ਤਾਂ ਤੁਸੀਂ ਨੇ ਜਦੋਂ lastic ਪਾਉਣਾ ਚਾਹੁੰਦੇ ਆਪਣੇ ਆਹ ਵਾਲੇ ਹੋ ਗਏ ਇੱਥੋਂ ਵਾਲੇ, ਤਾਂ ਤੁਸੀਂ ਜਿਨ੍ਹਾਂ ਦੇ ਬੈਕ ਵੱਧ ਪਾਈ ਹੈ ਸਿਰਫ ਉਹ ਉਹਨਾਂ ਵਾਸਤੇ ਆ। ਦੇਖੋ ਆਹ ਆਪਣੀ ਹਾਫ ਨਾਲੋਂ ਵੱਧ ਗਿਆ, ਤਾਂ ਤੁਸੀਂ ਨੇ ਜਿਹੜਾ ਛੋਟਾ ਹਿੱਸਾ ਹੋਊਗਾ ਉਹ ਫਰੰਟ ਵਾਲੇ ਤੇ ਪਾਉਣਾ, ਜਿਹੜੀ ਬੈਕ ਆਪਣੇ ਵੱਧ ਲੂਜ਼ ਰੱਖੀ ਆ ਉਹ ਬੈਕ ਤੇ ਪਾਉਣੀ। ਨਾਲ ਤਾਂ ਤੁਹਾਨੂੰ lastic ਪਾਉਣ ਵਿੱਚ ਦਿੱਕਤ ਨਹੀਂ ਆਊਗੀ ਤੇ ਨਾਲੇ lastic ਬਿਲਕੁਲ ਸਹੀ ਤਰੀਕੇ ਨਾਲ ਪਊਗਾ। ਹੁਣ ਆਪਾਂ ਨਾਰਮਲ ਤਰੀਕੇ ਨਾਲ ਤੁਹਾਨੂੰ lastic ਪਾਉਣਾ ਦੱਸਦੇ ਹਾਂ ਤੁਸੀਂ ਕਿਵੇਂ ਪਾਉਣਾਗਾ। ਮਸ਼ੀਨ ਹੁੰਦੀ ਆ, ਅੰਬਰੇਲਾ ਮਸ਼ੀਨ ਨਹੀਂ ਹੁੰਦੀ, ਉਹ lastic ਪਾਉਣ ਵਿੱਚ ਦਿੱਕਤ ਆਉਂਦੀ ਹੈ ਕਿਉਂਕਿ ਇੱਕ ਜਣੇ ਨੂੰ ਨਾਲ ਬਰਾਬਰ ਬਿਠਾਉਣਾ ਪੈਂਦਾਗਾ। ਉਹ ਕੀ ਕਰਨਾ, ਸਭ ਤੋਂ ਪਹਿਲਾਂ ਜਿੰਨਾ ਤੁਸੀਂ ਨੇ ਮਾਰਜਨ ਰੱਖਿਆ ਇਸ ਤਰੀਕੇ ਨਾਲ ਤੁਸੀਂ ਕੱਚਾ ਕਰ ਸਕਦੇ ਹੋ। ਰਾਉਂਡ ਦੇ ਉੱਪਰ ਇਸ ਤਰ੍ਹਾਂ ਕੱਚਾ ਕਰ ਲਓਗੇ। ਕੱਚਾ ਕਰਕੇ ਤੁਸੀਂ ਨੇ ਇਸ ਤਰ੍ਹਾਂ ਜਿਹੜੇ ਆਪਣੇ ਨਿਸ਼ਾਨ ਲਗਾਏ ਨੇ ਇਸ ਤਰ੍ਹਾਂ ਰੱਖੋਗੇ, ਐਦਾਂ ਕਰਕੇ ਇੱਥੇ ਸੀਨਾ ਪੱਕਾ ਕਰ ਲਓਗੇ ਤੇ lastic ਚਾਰੇ ਤਰਫ ਚਾਰੇ ਹਿੱਸਿਆਂ ਦੇ ਵਿੱਚ ਆਪਣੇ ਇਸ ਤਰੀਕੇ ਨਾਲ ਇਹਨਾਂ ਨੂੰ ਪੱਕਾ ਕਰ ਲੈਣਾਗਾ। ਪੱਕਾ ਕਰਕੇ ਤੁਸੀਂ lastic ਨੂੰ ਇੱਕ ਹਿੱਸੇ ਨਾਲ ਖਿੱਚਦੇ ਜਾਓਗੇ, ਖਿੱਚ ਕੇ ਤੁਸੀਂ ਇਸ ਤਰ੍ਹਾਂ ਇਹਦੇ ਤੇ ਸਿਲਾਈ ਲਗਾ ਲਓਗੇ। ਦੂਜਾ ਮੰਨ ਲਓ ਤੁਸੀਂ ਇਸ ਤਰੀਕੇ ਨਾਲ ਨਹੀਂ ਪਾਉਣਾ, ਕਈ ਕੀ ਕਰਦੇ ਨੇ ਇਸ ਤਰ੍ਹਾਂ ਨੇਫਾ ਬਣਾ ਲੈਂਦੇ ਨੇ, ਨੇਫਾ ਬਣਾ ਕੇ ਉਹਦੇ ਵਿੱਚ ਦੀ lastic ਲੰਘਾ ਲੈਂਦੇ ਨੇ, lastic ਲਗਾ ਕੇ ਬਾਅਦ ਚ ਸੈਂਟਰ ਵਿਖਾ। ਦੇਖੋ ਉਹ ਵੀ ਸਹੀ ਤਰੀਕਾ ਗਾ, ਸਹੀ ਆਪਾਂ ਜਿਸੇ ਤਰੀਕੇ ਨਾਲ ਵੀ ਦੱਸ ਰਹੇ ਹਾਂ। ਦੇਖੋ ਆਪਾਂ ਐਦਾਂ ਤਾਂ ਹੈ ਨਹੀਂਗਾ ਵੀ ਤੁਹਾਨੂੰ ਕਿਸੇ ਵੀ ਚੀਜ਼ ਦਾ ਆਪਾਂ ਪੂਰਾ ਨਾ ਉਹ ਦੇਵਾਂਗੇ, ਮੰਨ ਲਓ ਸੁਜੈਸਟ ਸਾਰੀ ਚੀਜ਼ ਵਾਸਤੇ ਕਰਾਂਗੇ ਵੀ ਕਿਵੇਂ ਕਿਵੇਂ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੂਗੀ। ਹਾਂਜੀ, ਪਲਾਜ਼ੋ ਦੇ ਆਪਣੇ ਫਿਲਹਾਲ ਚਾਰੇ ਹਿੱਸੇ ਹੋਏ ਹੋਏ ਨੇ ਕਿਉਂਕਿ ਦੋਨੇ ਆਸਣ ਵਾਲੀਆਂ ਸਲਾਈਆਂ ਹੋ ਗਈਆਂ, ਦੋਨੋਂ ਸਾਈਡਾਂ ਵਾਲੀਆਂ ਹੋ ਗਈਆਂ। ਹੁਣ ਆਪਣੇ ਇੱਕ ਆਹ ਸੀਨ ਚੱਕ ਲੈਣੀ ਆ, ਜਿਵੇਂ ਮੈਂ ਪਾਉਣੀ ਆ ਸਹੀ ਤਰੀਕੇ ਨਾਲ, ਸੌਖੇ ਤਰੀਕੇ ਨਾਲ ਤੁਸੀਂ ਕਿਵੇਂ ਪਾਉਣਾਗਾ। ਦੇਖੋ ਆਹ ਆਪਣਾ ਹੋ ਗਿਆ ਨਿਸ਼ਾਨ ਲਾਇਆ ਹੋਇਆ ਜਿਹੜਾ ਸੈਂਟਰ ਵਾਲਾ ਚੌਥਾ ਹਿੱਸਾ, ਮੰਨ ਲਓ ਆਪਾਂ ਇਹਨੂੰ ਇੱਥੋਂ ਚੱਕਾਂਗੇ। ਤੁਸੀਂ ਮਾਰਕ ਵਾਲਾ ਸਾਈਡ ਇਸ ਤਰਫ ਰੱਖਣੀ ਆ ਵੀ ਤੁਹਾਨੂੰ ਇਸ ਤਰ੍ਹਾਂ ਦੇਖਣਾ ਤੇ ਇਹਦੇ ਨਾਲ ਲਗਾਉਣਾ, ਇੱਥੋਂ ਸੀਨ ਲਗਾਉਣੀ ਸੌਖੀ ਰਹੇ। ਤਾਂ ਮੈਂ ਦੇਖੋ ਇੱਥੋਂ ਚੱਕਿਆ, ਇੰਨਾ ਇਹਦਾ ਚੜ੍ਹਾਅ ਕੀਤਾ, ਇੱਥੋਂ ਇਹਨੂੰ ਐਵੇਂ ਕੀਤਾ ਤੇ ਇੱਥੋਂ ਆਪਾਂ ਨੇ ਪੱਕਾ ਕਰ ਲੈਣਾ।
ਪੱਕਾ ਕਰ ਦਾਂਗੇ ਇਹਨੂੰ ਆਪਾਂ, ਕੱਟ ਲਾਤਾ। ਹੁਣ ਇਸੇ ਤਰ੍ਹਾਂ ਹੀ ਆਪਾਂ ਮਾਰਕ ਵਾਲਾ ਚੱਕਾਂਗੇ। ਹਾਂਜੀ, ਇਹ ਆਪਣੀ ਆ ਗਈ ਸਾਈਡ ਸਿਲਾਈ। ਇਸੇ ਤਰ੍ਹਾਂ ਹੀ ਆਪਾਂ ਇੱਥੋਂ ਪੱਕਾ ਕਰ ਲੈਣਾ। ਹੁਣ ਆਪਾਂ ਚੱਕਾਂਗੇ ਤੀਸਰਾ ਨਿਸ਼ਾਨ। ਹੁਣ ਆ ਗਿਆ ਆਪਣਾ ਆਸਨ ਤੇ ਬੈਕ ਵਾਲੇ ਤੇ, ਉਸੇ ਤਰ੍ਹਾਂ ਹੀ ਆਪਾਂ ਨੇ ਓਨਾ ਚੜਾ ਰੱਖਣਾ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਨੇ ਇੱਥੇ ਨਿਸ਼ਾਨ ਲਗਾਉਣਾਗਾ। ਹਾਂਜੀ, ਹੁਣ ਦੇਖੋ ਆਪਣੇ ਇਸ ਤਰ੍ਹਾਂ ਬਲ ਪੈ ਗਿਆ। ਇਹਨੂੰ ਬਲ ਨੂੰ ਆਪਾਂ ਕਿਵੇਂ ਕੱਢਣਾ? ਲਾਸਟਿਕ ਨੂੰ ਇਸ ਤਰ੍ਹਾਂ ਆਪਾਂ ਘੁਮਾ ਦਾਂਗੇ, ਆਹ ਸਾਈਡ ਪਕੜਾਂਗੇ। ਆਪਣਾ ਨਿਸ਼ਾਨ ਵਾਲਾ ਪਾਸਾ ਸਹੀ ਹੋਣਾ ਚਾਹੀਦਾ, ਜਿਵੇਂ ਆਪਾਂ ਨੇ ਚਾਰੇ ਤਰਫ ਪਾਇਆ ਪਹਿਲਾਂ ਤਿੰਨ ਹਿੱਸਿਆਂ ਦੇ ਵਿੱਚ। ਕਈ ਵਾਰ ਤੁਹਾਡਾ ਜੇ ਤੁਸੀਂ ਇਸ ਤਰ੍ਹਾਂ ਲਾਸਟਿਕ ਨੂੰ ਨਿਸ਼ਾਨ ਨੂੰ ਆਪਦੇ ਵਾਲੇ ਵਾਲੇ ਪਾਸੇ ਕਰ ਲਿਆ, ਜਾਂ ਜਿਵੇਂ ਤੁਸੀਂ ਨੇ ਸ਼ੁਰੂ ਕੀਤਾ ਉਹ ਤੋਂ ਉਲਟ ਹੋ ਗਿਆ, ਤਾਂ ਇਹ ਮੰਨੋ ਤੁਹਾਡੇ ਲਾਸਟਿਕ ਦੇ ਵਿੱਚ ਬਲ ਪੈ ਗਿਆ। ਹੁਣ ਦੇਖੋ, ਮੈਂ ਸਾਰੇ ਵੀ ਜਿੰਨੇ ਟਾਂਕੇ ਲਗਾਏ ਨੇ ਉਹ ਲਾਸਟਿਕ ਵਾਲੀ ਸਾਈਡ ਤੇ ਜਿਹੜੇ ਨਿਸ਼ਾਨ ਲੱਗਿਆ ਹੋਇਆ ਉਹ ਇਸ ਤਰ੍ਹਾਂ ਕੱਪੜੇ ਦੇ ਨਾਲ ਲਗਾ ਕੇ ਹੀ ਪਾਇਆਗਾ। ਇਹ ਆ ਦੇਖੋ, ਇੱਥੋਂ ਇਸ ਤਰ੍ਹਾਂ ਫੋਲਡਿੰਗ ਕਰਿਆ। ਹੁਣ ਆਪਣੇ ਇਸ ਸਾਈਡ ਤੇ ਪਾਕਟ ਲੱਗੀ ਹੋਈ ਹੈ, ਜਿਹੜੀ ਪਾਕਟ ਆ ਉਹ ਆਪਣੀ ਵਿੱਚ ਆਉਣੀ ਚਾਹੀਦੀ ਹੈ। ਦੇਖੋ, ਇਹ ਆ ਦੇਖੋ, ਜਮਾ ਬਰਾਬਰ ਸਿਰੇ ਤੇ ਜਿੱਥੇ ਆਪਾਂ ਸੀਨ ਲਗਾ ਕੇ ਇਹਨੂੰ ਪਾਕਟ ਨੂੰ ਖੜਾਇਆ ਹੋਇਆ, ਉੱਥੇ ਆਪਣੀ ਸੀਨ ਆਊਗੀ ਲਾਸਟਿਕ ਦੀ। ਹਾਂਜੀ, ਇੱਥੋਂ ਮਸ਼ੀਨ ਨੂੰ ਆਪਾਂ ਇਸ ਤਰ੍ਹਾਂ ਹੀ ਮੋੜ ਲਾਂਗੇ, ਬਾਰ-ਬਾਰ ਆਪਾਂ ਕੱਢਦੇ ਨਹੀਂ। ਹੁਣ ਆਪਾਂ ਜਿੱਥੇ ਪੱਕਾ ਕੀਤਾ ਹੋਇਆ ਸੀ ਚੌਥੇ ਹਿੱਸੇ ਤੇ, ਉੱਥੋਂ ਆਪਾਂ ਇਸ ਤਰ੍ਹਾਂ ਫੜਾਂਗੇ ਲਾਸਟਿਕ ਨੂੰ, ਖਿੱਚਾਂਗੇ ਪੂਰੇ ਚੰਗੇ ਤਰੀਕੇ ਨਾਲ। ਨੀਚੇ ਤੋਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਹਟਾ ਦੇਣਾ ਵੀ ਜਿਹੜਾ ਫਾਲਤੂ ਕੱਪੜਾ ਉਹਦੇ ਨੀਚੇ ਨਾ ਆਵੇ। ਜਿੰਨੀ ਆਪਾਂ ਨੇ ਫੋਲਡਿੰਗ ਕੀਤੀ ਹੈ, ਲਾਸਟਿਕ ਨੂੰ ਖਿੱਚਿਆ ਹੋਇਆ, ਓਨਾ ਹੀ ਦੇਖੋ ਇਸ ਤਰੀਕੇ ਨਾਲ ਆਪਾਂ ਨੇ ਅੰਦਰ ਵੱਲ ਫੋਲਡਿੰਗ ਕਰਕੇ ਰੱਖਣਾਗਾ। ਦੇਖੋ, ਇਸ ਤਰ੍ਹਾਂ ਕਰ ਲਿਆ ਆਪਾਂ ਨੇ। ਹੁਣ ਆਪਾਂ ਪਿੱਛੋਂ ਖਿੱਚਾਂਗੇ ਲਾਸਟਿਕ ਨੂੰ, ਬਿਲਕੁਲ ਸਿੱਧਾ ਖਿੱਚਣਾਗਾ। ਇਸ ਤਰ੍ਹਾਂ ਨਾ ਹੋਵੇ ਵੀ ਤੁਹਾਡੀ ਮਸ਼ੀਨ ਦੀ ਸੂਈ ਟੁੱਟ ਜੇ। ਕਈ ਵਾਰ ਆਪਾਂ ਤੋਂ ਘੱਟ ਜਾਂ ਵੱਧ ਖਿੱਚਿਆ ਜਾਂਦਾ ਤਾਂ ਮਸ਼ੀਨ ਦੀ ਸੂਈ ਟੁੱਟ ਜਾਂਦੀ ਆ। ਆ ਦੇਖੋ, ਇਸ ਤਰ੍ਹਾਂ ਲਾਸਟਿਕ ਪਊਗਾ ਤੁਹਾਡਾ। ਹੁਣ ਇਸੇ ਤਰ੍ਹਾਂ ਹੀ ਆਪਾਂ ਫੇਰ ਅਗਲੇ ਹਿੱਸੇ ਤੋਂ ਫੜਾਂਗੇ, ਖਿੱਚਾਂਗੇ ਪੂਰਾ। ਖਿੱਚ ਕੇ ਜਿੰਨਾ ਆਪਾਂ ਨੇ ਮਾਰਜਨ ਉੱਥੋਂ ਫੋਲਡਿੰਗ ਕਰ ਕੀਤਾ ਓਨਾ ਹੀ ਆਪਾਂ ਨੇ ਇੱਥੋਂ ਰੱਖਣਾ। ਕੱਪੜੇ ਨੂੰ ਇਸ ਤਰ੍ਹਾਂ ਬਾਹਰ ਕੱਢੋਗੇ, ਬਾਹਰ ਕੱਢ ਕੇ ਪਿੱਛੋਂ ਖਿੱਚੋਗੇ। ਦੇਖੋ, ਬਿਲਕੁਲ ਸਫਾਈ ਦੇ ਵਿੱਚ ਲਾਸਟਿਕ ਪੈ ਰਿਹਾ ਆਪਣਾ, ਕਿਤੇ ਕੋਈ ਬਲ ਵਗੈਰਾ ਕੁਝ ਨਹੀਂ ਆ ਰਿਹਾ। ਹੁਣ ਇਸੇ ਤਰ੍ਹਾਂ ਆਪਾਂ ਫੇਰ ਉਸੇ ਹਿੱਸੇ ਤੋਂ ਫੜਾਂਗੇ, ਖਿੱਚਾਂਗੇ। ਇਹ ਇੱਕ ਆਪਣੀ ਬੈਕ ਤਰਫ ਆ ਗਈ, ਦੇਖੋ ਬੈਕ ਵਾਲੀ ਸਾਈਡ ਆ ਗਈ ਇੱਕ। ਇੱਥੇ ਆਪਾਂ ਨੂੰ ਥੋੜਾ ਜਿਹਾ ਲਾਸਟਿਕ ਨੂੰ ਜ਼ਿਆਦਾ ਖਿੱਚਣਾ ਪਊਗਾ ਤੇ ਧਿਆਨ ਰੱਖਣਾ ਪਊਗਾ ਵੀ ਕੋਈ ਬਲ ਵਗੈਰਾ ਨਾ ਪਵੇ। ਆ ਦੇਖੋ, ਸੀਨ ਤੁਸੀਂ ਇਸ ਤਰੀਕੇ ਨਾਲ ਮਾਰਨੀ ਹੈ ਵੀ ਸਫਾਈ ਦੇ ਵਿੱਚ ਆਵੇ, ਇਸ ਤਰ੍ਹਾਂ ਨਾ ਹੋਵੇ ਕਦੇ ਸਿਲਾਈ ਤੁਸੀਂ ਚੜਾਤੀ ਕਦੇ ਲਾਤੀ, ਬਿਲਕੁਲ ਬਰਾਬਰ ਬਰਾਬਰ ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਫੇਰ ਖਿੱਚਾਂਗੇ ਆਪਾਂ ਉਸੇ ਤਰ੍ਹਾਂ ਹੀ।
ਪਿੱਛੋਂ ਖਿਚਾ ਰੱਖਣਾ, ਬਿਲਕੁਲ ਸਿੱਧਾ। ਰੋਕ ਲਾਂਗੇ ਮਸ਼ੀਨ ਨੂੰ। ਫਿਰ ਆਪਾਂ ਇਸ ਤਰ੍ਹਾਂ ਮਾਰਜਨ ਨੂੰ ਅੰਦਰ ਦੇ ਕੇ ਚੰਗੀ ਤਰ੍ਹਾਂ ਕਰਕੇ ਫਿਰ ਇਹਨੂੰ ਆਪਾਂ ਖਿੱਚਣਾਗਾ। ਦੇਖੋ, ਇੱਕ ਸਿਲਾਈ ਆਪਣੀ ਇਹ ਪੂਰੀ ਲੱਗ ਗਈ, ਕਿਤੇ ਕੋਈ ਬਲ ਨਹੀਂ ਆਇਆ। ਹੁਣ ਆਪਾਂ ਲਗਾਵਾਂਗੇ ਇਹਦੇ ਸੈਂਟਰ ਦੇ ਵਿੱਚ ਸਿਲਾਈ। ਕਈ ਸਾਈਡ ਤੇ ਵੀ ਲਗਾ ਲੈਂਦੇ ਨੇ, ਪਰ ਸੈਂਟਰ ਦੇ ਵਿੱਚ ਸਿਲਾਈ ਨਾਲ ਫਿਨਿਸ਼ਿੰਗ ਜੀ ਆ ਜਾਂਦੀ ਆ, ਵਧੀਆ ਲੱਗਦਾਗਾ। ਦੇਖੋ, ਲਾਸਟਿਕ ਸੈਂਟਰ ਦੇ ਵਿੱਚੋਂ ਦਾਬ ਵਿੱਚ ਆ ਜਾਂਦਾ, ਤਾਂ ਤੁਸੀਂ ਇਸ ਤਰ੍ਹਾਂ ਖਿੱਚਣਾ। ਦੇਖੋ, ਆਹ ਦੇਖੋ ਜੀ, ਇਸ ਤਰੀਕੇ ਨਾਲ ਤੁਹਾਡਾ ਇਲਾਸਟਿਕ ਪਊਗਾ। ਇਹ ਸਾਰਾ ਫੁੱਲ ਆਪਾਂ ਜਿਸ ਤਰ੍ਹਾਂ ਟੋਟਲੀ ਸੈਂਟਰ ਦੇ ਵਿੱਚ ਸਿਲਾਈ ਲਗਾ ਦਾਂਗੇ। ਤੁਸੀਂ ਤਿੰਨ ਸਿਲਾਈਆਂ ਲਗਾਉਣੀਆਂ, ਤਿੰਨ ਵੀ ਲਗਾ ਸਕਦੇ ਹੋ, ਵੈਸੇ ਤਾਂ ਦੋ ਸਿਲਾਈਆਂ ਬਹੁਤ ਨੇ। ਦੇਖੋ, ਇੱਕ ਆਪਾਂ ਨੇ ਸਿਰੇ ਤੇ ਲਗਾਤੀ, ਇੱਕ ਸੈਂਟਰ ਦੇ ਵਿੱਚ। ਜੇ ਤੁਸੀਂ ਤਿੰਨ ਸਿਲਾਈਆਂ ਲਗਾਉਣੀਆਂ ਨੇ ਤਾਂ ਥੋੜੀ ਜਿਹੀ ਆਹ ਵਾਲੀ ਸਿਲਾਈ ਇੱਥੇ ਲੱਗ ਜੂਗੀ, ਦੂਸਰੀ ਇੱਥੇ ਲੱਗੂਗੀ। ਦੇਖੋ, ਇਸ ਹਿਸਾਬ ਦੇ ਨਾਲ ਸਿਲਾਈਆਂ ਲਗਾਉਣੀਆਂ ਨੇ ਜਿਹੜੀਆਂ ਦੇਖਣ ਵਿੱਚ ਵੀ ਵਧੀਆ ਲੱਗਣ ਆਪਾਂ। ਹਾਂਜੀ, ਆਪਣਾ ਲਾਸਟਿਕ ਕੰਪਲੀਟ ਹੋ ਗਿਆ, ਆਪਾਂ ਨੇ ਲਾਸਟਿਕ ਪਾਤਾ, ਯਾਨੀ ਕਿ ਆਪਣਾ ਪਲਾਜ਼ੋ ਕੰਪਲੀਟ ਹੋ ਗਿਆ। ਤੁਹਾਨੂੰ ਦੋ ਸ਼ਿਫਟਾਂ ਦੇ ਵਿੱਚ ਦਿਖਾਇਆ ਆਪਾਂ ਨੇ, ਪਹਿਲਾਂ ਜੀ ਸਟਿਚ ਕਰਿਆ, ਬਾਅਦ ਵਿੱਚ ਆਪਾਂ ਲਾਸਟਿਕ ਪਾਇਆ, ਕਿਉਂਕਿ ਤੁਹਾਨੂੰ ਪੂਰੀ ਪ੍ਰੋਪਰ ਸਾਰਾ ਸਮਝ ਆਵੇ ਕਿਸ ਤਰੀਕੇ ਨਾਲ ਨਿਸ਼ਾਨ ਲਗਾਉਣੇ ਆ ਤੇ ਕਿੱਦਾਂ ਇਲਾਸਟਿਕ ਪਾਉਣਾਗਾ। ਦੇਖੋ, ਪੂਰੀ ਸਫਾਈ ਦੇ ਵਿੱਚ ਇਲਾਸਟਿਕ ਆਇਆ, ਕਿਤੇ ਕੋਈ ਬਲ ਨਹੀਂ ਆਇਆ, ਕਿਤੋਂ ਆਪਾਂ ਨੇ ਕੋਈ ਵਿੱਚ ਨਹੀਂ ਆਉਣ ਦਿੱਤਾ ਸਾਈਡ ਤੋਂ। ਕਈ ਵਾਰ ਕੀ ਹੁੰਦਾ, ਨੀਚੇ ਤੋਂ ਕੱਪੜਾ ਇੱਧਰ ਉੱਧਰ ਵਿੱਚ ਆ ਜਾਂਦਾ। ਦੇਖੋ, ਇਹ ਸੀ ਆਪਣਾ ਰਾਉਂਡ lastic wala plazo ਜੋ ਆਪਾਂ ਲਾਸਟਿਕ ਤੇ ਛੱਡਿਆ ਹੋਇਆ ਸੀ, ਇਹ ਆਪਣਾ ਕੰਪਲੀਟ ਹੋ ਗਿਆ। ਮੈਂ ਆਸ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ ਤੇ ਸਮਝ ਵੀ ਆਇਆ ਹੋਊਗਾ, ਕਿਉਂਕਿ ਆਪਾਂ ਨੇ ਡੀਪਲੀ ਸਮਝਾਇਆ ਤੁਹਾਨੂੰ ਪਾਕਟ ਵਗੈਰਾ ਬਾਰੇ, ਸਿਲਾਈਆਂ ਪਾਉਣ ਬਾਰੇ ਤੇ ਲਾਸਟਿਕ ਬਾਰੇ ਆਪਾਂ ਨੂੰ ਪੂਰਾ ਪਰਫੈਕਟ ਤੁਹਾਨੂੰ ਦੱਸਿਆਗਾ। ਤੁਹਾਨੂੰ ਇਹ ਪੂਰਾ ਸਮਝ ਦੇ ਵਿੱਚ ਆਇਆ ਹੋਊਗਾ। ਫਿਰ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਆਉਂਦੀ ਆ ਤਾਂ ਆਪਣੀ ਵੀਡੀਓ ਨੂੰ ਤੁਸੀਂ ਦੁਬਾਰਾ ਦੇਖ ਕੇ ਦੇਖ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਫਿਰ ਵੀ ਕਿਸੇ ਵੀ ਚੀਜ਼ ਦਾ ਨਹੀਂ ਵੀ ਪਤਾ ਚੱਲਦਾ ਤਾਂ ਤੁਸੀਂ ਫੋਨ ਰਾਹੀਂ ਸਾਨੂੰ ਪੁੱਛ ਸਕਦੇ ਹੋਗੇ ਵੀ ਇਹ ਚੀਜ਼ ਕਿੱਦਾਂ ਕਰੀ ਹੈ ਜਾਂ ਕਿਵੇਂ ਪਾਇਆ। ਕਈ ਵਾਰ ਕੋਈ ਚੀਜ਼ ਦੀ ਇੱਦਾਂ ਰਹਿ ਜਾਂਦਾ, ਆਪਾਂ ਨੂੰ ਨਹੀਂ ਪਤਾ ਲੱਗਦਾ ਬਣਾਉਣ ਵੇਲੇ, ਤਾਂ ਤੁਸੀਂ ਸਾਨੂੰ ਫੋਨ ਤੇ ਵੀ ਪੁੱਛ ਸਕਦੇ ਹੋ। ਫੋਨ ਤੁਸੀਂ ਪਲੀਜ਼ ਸ਼ਾਮ ਦੇ ਟਾਈਮ ਤੇ ਹੀ ਕਰਿਆ ਕਰੋ, ਜਦੋਂ ਵੀ ਕੋਈ ਚੀਜ਼ ਪੁੱਛਣੀ ਹੁੰਦੀ ਆ। 7, 7:30 ਤੋਂ ਬਾਅਦ ਤੁਸੀਂ ਕਦੋਂ ਵੀ ਕਰ ਸਕਦੇ ਹੋ। ਸੁਬਾਹ ਆਪਣਾ ਬੁਟੀਕ ਓਪਨ ਹੁੰਦਾ, ਕਿਉਂਕਿ ਕਸਟਮਰ ਆਉਂਦੇ ਜਾਂਦੇ ਰਹਿੰਦੇ ਤਾਂ ਆਪਾਂ ਨੂੰ ਟਾਈਮ ਨਹੀਂ ਲੱਗਦਾ ਕਈ ਵਾਰ ਗੱਲ ਕਰਨ ਦਾ। ਜਦੋਂ ਵੀ ਤੁਸੀਂ ਨੇ ਕੋਈ ਚੀਜ਼ ਪੁੱਛਣੀ ਹੁੰਦੀ ਆ ਤਾਂ ਸਾਨੂੰ ਸ਼ਾਮ ਨੂੰ 7, 7:30 ਵਜੇ ਤੋਂ ਬਾਅਦ ਫੋਨ ਲਗਾ ਕੇ ਪੁੱਛਿਆ ਕਰੋ।